ਹਾਂਜੀ ਕਸ਼ਿਸ਼, ਅੱਜ ਤੁਸੀਂ ਯੂਪੀਐਸਸੀ ਦੀ ਪ੍ਰੀਖਿਆ ਜਿਹੜੀ ਦਾ ਰਿਜ਼ਲਟ ਆਇਆ, ਉਹ ਕੁਆਲੀਫਾਈ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹਦੇ ਲਈ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੂੰਗਾ ਕਿ ਮੈਂ ਵੀ ਬਹੁਤ ਖੁਸ਼ ਹਾਂ, ਪੂਰੀ ਫੈਮਿਲੀ ਬਹੁਤ ਖੁਸ਼ ਹੈ ਤੇ ਮੈਂ ਅੱਗੇ ਦੇਖਦਾ ਹੁਣ ਕੀ ਸਰਵਿਸ ਮਿਲਦੀ ਹੈ ਤਾਂ ਉਹਦੇ ਵੱਲ ਅੱਗੇ ਕਦਮ ਵਧਾਵਾਂ।
ਤੁਹਾਡਾ ਇਸ ਜਿਹੜਾ ਪਰਿਣਾਮ ਆਇਆ, ਇਸ ਦੇ ਵਿੱਚ ਕਿਹੜਾ ਰੈਂਕ ਆਏਗਾ ਜੀ?
ਇਹਦੇ 'ਚ ਮੇਰਾ 587th rank ਆਇਆ ਜੀ।
ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਤੁਹਾਡਾ ਇਹ 587 ਰੈਂਕ ਆਇਆ, ਇਸ ਰੈਂਕ ਨੂੰ ਕਿਵੇਂ ਦੇਖਦੇ ਹੋ?
ਰੈਂਕ ਠੀਕ ਹੈ, ਪਰ ਇੰਪਰੂਵ ਹੋ ਸਕਦਾ ਸਰਟਨਲੀ। ਅਗਲੀ ਵਾਰ ਪ੍ਰਿਪੇਅਰ ਕਰਕੇ ਦੁਬਾਰਾ ਵੀ ਐਗਜ਼ਾਮ ਦੇਵਾਂਗਾ ਮੈਂ ਇਸ ਲਈ, ਤਾਂ ਇੰਪਰੂਵਮੈਂਟ ਦੀ ਗੁੰਜਾਇਸ਼ ਹੈਗੀ ਹੈ।
ਤੁਸੀਂ ਜਿਹੜੇ ਨਵੇਂ ਸਟੂਡੈਂਟ ਇਸ ਪਾਸੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹੀ ਸੰਦੇਸ਼ ਦੇਵਾਂਗਾ ਕਿ ਹਾਰਡ ਵਰਕ ਦਾ ਕੋਈ ਅਲਟਰਨੇਟਿਵ ਨਹੀਂ ਹੈ ਔਰ ਤੇ ਦੂਸਰਾ ਪੇਸ਼ੈਂਸ ਬਹੁਤ ਜ਼ਰੂਰੀ ਹੈ। ਬਹੁਤ ਜਲਦੀ ਰਿਜ਼ਲਟ ਦੀ ਕਾਮਨਾ ਕਰਕੇ ਵੀ ਨਾ ਆਓ ਇਸ ਫੀਲਡ 'ਚ, ਤਾਂ ਪੇਸ਼ੈਂਸ ਰੱਖਣਾ ਬਹੁਤ ਜ਼ਰੂਰੀ ਹੈ, ਕੰਸਿਸਟੈਂਸੀ ਜ਼ਰੂਰੀ ਹੈ।
ਤੁਸੀਂ ਕਿੰਨਾ ਟਾਈਮ ਤੋਂ ਇਸ ਲਈ ਪ੍ਰਯਾਸ ਕਰ ਰਹੇ ਹੋ?
ਮੈਨੂੰ ਆਲਮੋਸਟ 4 ਤੋਂ 5 ਸਾਲ ਹੋ ਗਏ ਹੈ ਜੀ।
ਹੁਣ ਤੁਸੀਂ ਜਦੋਂ ਯੂਪੀਐਸਸੀ ਥਰੂ ਆਪਣਾ ਜੁਆਇਨ ਕਰੋਗੇ, ਆਪਣੀ ਕਿਸੇ ਚੰਗੀ ਜੌਬ ਤੇ ਜਾਓਗੇ, ਤਾਂ ਉਸ ਤੋਂ ਬਾਅਦ ਤੁਸੀਂ ਕੀ ਮੋਟਿਵ ਲੈ ਕੇ ਚੱਲੋਗੇ?
ਇਹੀ ਮੋਟਿਵ ਲੈ ਕੇ ਚੱਲੂੰਗਾ ਕਿ ਜੋ ਵੀ ਸਰਵਿਸ ਮੈਨੂੰ ਅਲਾਟ ਹੋਵੇ, ਉਹਨੂੰ ਮੈਂ ਜਸਟੀਫਾਈ ਕਰ ਸਕਾਂ, ਆਪਣਾ ਬੈਸਟ ਦੇ ਸਕਾਂ। ਜਿੱਥੇ ਵੀ ਮੈਂ ਜਿਹੜੇ ਵੀ ਸੁਸਾਇਟੀ ਦੇ ਸੈਕਸ਼ਨ 'ਚ ਕੁਛ ਵੀ ਇੰਪੈਕਟ ਲਿਆ ਸਕਾਂ, ਇਹਦੀ ਮੈਨੂੰ ਜੇ ਕਾਬਲੀਅਤ ਮਿਲੇ ਤਾਂ ਮੈਂ ਉਹੀ ਉਹਨੂੰ ਪਰਸਿਊ ਕਰਨਾ ਚਾਹੂੰਗਾ।
ਤੇ ਇਸ ਤੁਹਾਡੀ ਪੂਰੀ ਜਿਹੜੀ ਸਕਸੈਸ ਹੈ, ਇਹਦੇ ਵਿੱਚ ਤੁਸੀਂ ਕਿਹਨੂੰ ਕਿਹਨੂੰ ਦੇਖਦੇ ਹੋ ਵੀ ਕਿਹਨੇ ਕਿਹਨੇ ਤੁਹਾਡਾ ਬਹੁਤ ਅੱਛਾ ਸਾਥ ਦਿੱਤਾ?
ਇਸ ਸਕਸੈਸ 'ਚ ਪੂਰੀ ਫੈਮਿਲੀ ਹੈ, first of all mother specially, ਤੇ ਬਾਕੀ ਫੈਮਿਲੀ ਦਾ ਵੀ ਪੂਰਾ ਸਪੋਰਟ ਸੀ, ਤੇ ਬਾਕੀ ਵੀ ਥਰੂ ਆਊਟ ਦਾ ਜਰਨੀ ਜੋ ਵੀ ਲੋਕ ਮਿਲਦੇ ਹੈ, ਦੋਸਤ ਹੋ ਗਏ ਜਾਂ ਟੀਚਰਸ ਹੋ ਗਏ, ਸਾਰਿਆਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਤਾਂ ਸਾਰਿਆਂ ਨੇ ਹੀ ਮਿਲ ਕੇ ਜੋ ਹੈ, ਜਿਹੜਾ ਹੁਣ ਮੈਂ ਹੈ, ਉਹਨਾਂ ਦਾ ਸਾਰਿਆਂ ਦਾ ਹੀ ਯੋਗਦਾਨ ਹੈ।
ਥੋੜਾ ਇੱਧਰ ਦੇਖ ਕੇ ਬੇਟਾ, ਦੁਬਾਰਾ ਕਰਿਓ ਜੀ ਤੁਸੀਂ, ਹੱਥ ਹੀ ਲਾ ਲਓ ਚਾਹੇ, ਇੱਧਰ ਦੇਖ ਕੇ ਥੋੜਾ, ਹਾਂ ਠੀਕ ਹੈ, ਹੋ ਗਿਆ ਬਸ।
ਨਹੀਂ, ਬਸ ਆਈਂ ਕਰ ਦੂੰਗਾ ਮੈਂ।
<laughs>
ਖਾਣੇ ਤੁਸੀਂ ਕਬੂਲਦੇ ਹੀ ਨਹੀਂ।